4 ਦਸੰਬਰ 2025 ਦੀਆਂ ਖਾਸ-ਖਾਸ ਖਬਰਾਂ ਨੇ। ਪੰਜਾਬ ਤੋਂ ਲੈ ਕੇ ਦੇਸ਼ਾਂ ਵਿਦੇਸ਼ਾਂ ਤੱਕ ਆਪਾਂ ਝਾਤ ਮਾਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਦਾ ਜਿਹੜਾ ਜ਼ਿੰਦਗੀਨਾਮਾ ਦੇ ਵਿੱਚ ਅੱਜ ਦਾ ਵਿਚਾਰ ਕਹਿੰਦੇ, ਜਿਸ ਤਰ੍ਹਾਂ ਹਨੇਰੇ ਨੂੰ ਦੂਰ ਕਰਨ ਦੇ ਲਈ ਚਾਨਣ ਦੀ ਜ਼ਰੂਰਤ ਹੈ, ਉਸੇ ਤਰ੍ਹਾਂ ਅੰਧ ਵਿਸ਼ਵਾਸ ਨੂੰ ਦੂਰ ਕਰਨ ਦੇ ਲਈ ਵਿਗਿਆਨ ਦਾ ਗਿਆਨ ਵੰਡਣ ਦੀ ਵੀ ਜ਼ਰੂਰਤ ਹੈ। ਤੇ ਲੋ ਦੋਸਤੋ, ਗੱਲਬਾਤ ਕਰਦੇ ਹਾਂ ਦੇਸ਼ ਦੇ ਦੀਆਂ ਅੱਜ ਦੀਆਂ ਖਬਰਾਂ ਜਿਹੜੀਆਂ ਨੇ ਕੀ ਕਹਿੰਦੀਆਂ ਨੇ। ਇਨਵੈਸਟਮੈਂਟ ਪੰਜਾਬ ਕਹਿੰਦੇ ਨੇ ਭਾਈ ਜਾਪਾਨ ਦੇ ਵਿੱਚ ਜਿਹੜੇ ਨੇ ਰੁਪਈਏ ਬੜੇ ਨੇ। CM ਮਾਨ ਹੁਣਾਂ ਦਾ ਜਿਹੜਾ ਜਾਪਾਨ ਦੌਰਾ ਭਰ ਦਿੱਤਾ ਹੈ ਰੁਪਈਆਂ ਦੇ ਨਾਲ ਬੋਰਾ, ਮਜੀਠੀਆ ਦੀ ਜ਼ਮਾਨਤ ਰੱਦ ਹੋਈ ਹੈ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਕਲੇਸ਼ ਜਿਹੜਾ ਵਧਿਆ ਹੈ। ਇਸ ਤਰ੍ਹਾਂ ਦੀਆਂ ਖਬਰਾਂ ਨੇ ਜਿਹੜੀਆਂ, ਤੇ ਨਾਲ ਨਾਲ ਵਿਦੇਸ਼ਾਂ ਦੀ ਵੀ ਗੱਲ ਕਰਾਂਗੇ। ਪੁਤਿਨ ਸਾਹਿਬ ਜਿਹੜੇ ਨੇ ਇੰਡੀਆ ਦੀ ਫੇਰੀ ਦੇ ਉੱਤੇ ਹੈ, 30-35 ਘੰਟੇ ਜਿਹੜੇ ਨੇ ਇੰਡੀਆ ਦੇ ਵਿੱਚ ਰਹਿਣਗੇ। ਦੇਖਦੇ ਹਾਂ ਕੀ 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 ਜਿਹੜੀਆਂ ਨੇ ਅੱਜ ਸ਼ਾਮ ਤੱਕ ਜਿਹੜੀਆਂ ਨੇ ਸੰਧੀਆਂ ਜਿਹੜੀਆਂ ਨੇ ਹੁੰਦੀਆਂ ਨੇ। ਇਨਵੈਸਟ ਪੰਜਾਬ ਜਾਪਾਨ ਦੌਰੇ ਦੇ ਉੱਤੇ ਤੀਜੇ ਦਿਨ ਮੁੱਖ ਮੰਤਰੀ ਨੇ ਸੂਬੇ ਦੇ ਲਈ 500 ਕਰੋੜ ਰੁਪਏ ਦਾ ਸੁਰੱਖਿਅਤ ਕੀਤਾ ਹੈ ਨਿਵੇਸ਼। ਕਹਿੰਦੇ ਆਈਚੀ ਸਟੀਲ ਕਾਰਪੋਰੇਸ਼ਨ ਦੇ ਨਾਲ ਸਮਝੌਤਾ ਸਹੀਬੰਦ ਕੀਤਾ ਗਿਆ। ਹੁਣ ਪੰਜਾਬ ਦੇ ਲੋਕਾਂ ਨੂੰ ਕਹਿੰਦੇ ਨੇ ਕਿ ਮਿਲਣਗੀਆਂ ਹਜ਼ਾਰਾਂ ਨੌਕਰੀਆਂ। ਜਾਪਾਨ ਦੀ ਇਹ ਵੱਡੀ ਕੰਪਨੀ ਪੰਜਾਬ ਦੇ ਵਿੱਚ ਨਿਵੇਸ਼ ਕਰੇਗੀ 400 ਕਰੋੜ ਰੁਪਇਆ। ਸੂਬੇ ਦੇ ਵਿੱਚ ਉਦਯੋਗਿਕ ਵਿਕਾਸ ਨੂੰ ਵੱਡਾ ਹੁਲਾਰਾ ਦਿੰਦੇ ਹੋਏ ਜਾਪਾਨ ਦੀ ਮੋਹਰੀ company Toppan Specialty Films Private Limited ਜਿਹੜੀ ਹੈ TSF ਨੇ ਆਪਣੀ ਵਿਸਥਾਰ ਯੋਜਨਾ ਦੇ ਹਿੱਸੇ ਵਜੋਂ ਪੰਜਾਬ ਸਰਕਾਰ ਦੇ ਨਾਲ 400 ਕਰੋੜ ਰੁਪਏ ਦਾ ਨਿਵੇਸ਼ ਕਰਨ ਦੇ ਲਈ ਇੱਕ ਰਸਮੀ ਸਮਝੌਤਾ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸਿਆ ਕਿ TSF ਜਿਹੜੀ ਹੈ ਤੇ ਇਨਵੈਸਟ ਪੰਜਾਬ ਨੇ ਸੂਬੇ ਦੇ ਵਿੱਚ ਇੱਕ ਸਕਿੱਲ ਐਕਸੀਲੈਂਸ ਸੈਂਟਰ ਸਥਾਪਿਤ ਕਰਨ ਦੇ ਲਈ ਸਾਂਝੇਦਾਰੀ ਅਤੇ ਸਹਿਯੋਗ ਦੇ ਉੱਤੇ ਸਹਿਮਤੀ ਪ੍ਰਗਟਾਈ ਹੈ, ਤਾਂ ਜੋ ਹੁਨਰਮੰਦ, ਅਰਧ ਹੁਨਰਮੰਦ ਵਿਅਕਤੀਆਂ, ਕਾਮਿਆਂ ਅਤੇ ਨੌਜਵਾਨਾਂ ਨੂੰ ਉੱਚ ਪੱਧਰੀ ਜਿਹੜੀ ਹੈ ਸਿਖਲਾਈ ਜਿਹੜੀ ਹੈ ਪ੍ਰਦਾਨ ਕੀਤੀ ਜਾ ਸਕੇ। ਉਹਨਾਂ ਕਿਹਾ ਕਿ ਇਹ ਪਹਿਲ ਜਿਹੜੀ ਹੈ ਉਦਯੋਗਾਂ ਦੀਆਂ ਲੋੜਾਂ ਦੇ ਅਨੁਸਾਰ ਹੁਨਰ ਵਿਕਾਸ ਨੂੰ ਉਤਸ਼ਾਹਿਤ ਕਰਨ ਦੇ ਨਾਲ-ਨਾਲ ਪੰਜਾਬ ਦੇ ਵਿੱਚ ਨਵੇਂ ਜਿਹੜੇ ਨੇ ਰੋਜ਼ਗਾਰ ਦੇ ਮੌਕੇ ਵੀ ਪੈਦਾ ਕਰੇਗੀ। ਆਪਣੇ ਜਾਪਾਨ ਦੌਰੇ ਦੇ ਉੱਤੇ ਤੀਜੇ ਦਿਨ ਦੇ ਵਿੱਚ ਜਿਹੜਾ ਮਾਨ ਸਾਹਿਬ ਨੇ ਨਾਲ ਦੱਸਿਆ ਕਿ ਸੂਬੇ ਲਈ 500 ਕਰੋੜ ਰੁਪਏ ਦਾ ਨਿਵੇਸ਼ ਸੁਰੱਖਿਅਤ ਕੀਤਾ ਹੈ। ਦੂਜਾ, ਜਿਸ ਦੇ ਵਿੱਚ ਜਾਪਾਨ ਦੀ ਸਟੀਲ ਕੰਪਨੀ ਆਈਚੀ ਸਟੀਲ ਨੇ ਸੂਬੇ ਦੇ ਵਿੱਚ ਵਰਧਮਾਨ ਸਪੈਸ਼ਲ ਸਟੀਲਜ਼ ਨਾਲ ਜਿਹੜਾ ਆਪਣੇ ਸਹਿਯੋਗ ਨੂੰ ਵਧਾਉਣ ਦੀ ਹਾਮੀ ਜਿਹੜੀ ਹੈ ਭਰੀ ਹੈ। ਤੇ ਇਸੇ ਤਰ੍ਹਾਂ ਹੀ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਰੱਦ ਕਰ ਦਿੱਤੀ ਗਈ ਅੱਜ। ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਖਾਰਜ ਕਰ ਦਿੱਤੀ ਗਈ। ਪੰਜਾਬ ਵਿਜੀਲੈਂਸ ਬਿਊਰੋ ਨੇ ਮਜੀਠੀਆ ਨੂੰ 25 ਜੂਨ ਨੂੰ 540 ਕਰੋੜ ਰੁਪਏ ਦੀ ਡਰੱਗ ਮਨੀ ਦੇ ਨਾਲ ਜੁੜੇ ਮਨੀ ਲਾਂਡਰਿੰਗ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਵਿਸ਼ੇਸ਼ ਸਰਕਾਰੀ ਵਕੀਲ ਫੈਰੀ ਸੋਫਤ ਨੇ ਇੱਥੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਕਿਹਾ ਕਿ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਜਸਟਿਸ ਜਿਹੜੇ ਨੇ ਤ੍ਰਿਭੁਵਨ ਦਈਆ ਦੀ ਜਿਹੜੀ ਕੋਰਟ ਨੇ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਰੱਦ ਕਰ ਦਿੱਤੀ ਹੈ। ਇਸ ਤੋਂ ਪਹਿਲਾਂ ਮੁਹਾਲੀ ਦੀ ਇੱਕ ਅਦਾਲਤ ਨੇ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਰੱਦ ਕਰ ਦਿੱਤੀ ਸੀ। ਮਜੀਠੀਆ ਇਸ ਵੇਲੇ ਪਟਿਆਲਾ ਦੀ ਨਵੀਂ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਮਜੀਠੀਆ ਨੇ ਆਪਣੇ ਖਿਲਾਫ ਇਸ ਕੇਸ ਨੂੰ ਸਿਆਸੀ ਬਦਲਾਖੋਰੀ ਦੀ ਕਾਰਵਾਈ ਜਿਹੜਾ ਦੱਸਿਆ ਹੈ। ਉਹਨਾਂ ਦੇ ਉੱਤੇ ਜਿਹੜਾ ਉਹਨਾਂ ਦੇ ਮਜੀਠੀਆ ਦੇ ਖਿਲਾਫ 2021 ਦੇ ਵਿੱਚ narcotic drugs and psychotropic substance ਜਿਹੜੇ ਨੇ NDPS act ਦੇ ਤਹਿਤ ਮਾਮਲਾ ਦਰਜ ਜਿਹੜਾ ਕੀਤਾ ਗਿਆ ਸੀ। ਇਸੇ ਤਰ੍ਹਾਂ ਗੱਲ ਕਰੀਏ ਤਾਂ ਜੋ ਹਾਲਾਤ ਨੇ ਕਾਗਜ਼ ਦਾਖਲ ਕਰਨ ਦੇ ਮੌਕੇ ਕਈ ਥਾਈਂ ਹੰਗਾਮਾ ਹੋਇਆ। ਅਕਾਲੀ ਦਲ ਤੇ ਕਾਂਗਰਸ ਨੇ ਆਪ ਤੇ ਧੱਕੇਸ਼ਾਹੀ ਦੇ ਦੋਸ਼ ਲਾਏ ਹੈ। ਜ਼ਿਲ੍ਹਾ ਪ੍ਰੀਸ਼ਦ ਚੋਣਾਂ ਜਿਹੜੀਆਂ ਨੇ, ਹਾਈ ਕੋਰਟ ਦੇ ਵੱਲੋਂ ਰਾਜ ਚੋਣ ਕਮਿਸ਼ਨ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ। ਨਾਭਾ ਦੇ ਵਿੱਚ ਨਾਮਜ਼ਦਗੀ ਭਰਨ ਜਾਂਦੇ ਕਾਂਗਰਸੀ ਉਮੀਦਵਾਰ ਤੋਂ ਕਾਗਜ਼ ਖੋਹ ਲਏ ਗਏ। ਜ਼ਿਲ੍ਹਾ ਪ੍ਰੀਸ਼ਦ ਦੇ ਉੱਤੇ ਸਹਿਮਤੀ ਚੋਣਾਂ ਦੇ ਵਿੱਚ ਅਕਾਲੀ ਵਰਕਰਾਂ ਨੂੰ ਨਿਸ਼ਾਨਾ ਬਣਾਉਣ ਦੀ ਤਿਆਰੀ। ਸੁਖਬੀਰ ਪਟਿਆਲਾ ਪਹੁੰਚੇ ਨੇ ਤੇ ਪੁਲਿਸ ਦੇ ਅਧਿਕਾਰੀਆਂ ਦੀ ਆਡੀਓ ਕਲਿੱਪ ਵਾਇਰਲ ਜਿਹੜੀ ਹੋਈ ਹੈ, ਉਹਦੇ ਉੱਤੇ ਗੱਲ ਕੀਤੀ ਹੈ। ਵੋਟ ਚੋਰੀ ਦਾ ਇਲਜ਼ਾਮ ਲਗਾਉਣ ਵਾਲੇ ਇਲੈਕਸ਼ਨ ਚੋਰੀ ਕਰਨ ਲੱਗ ਪਏ, ਸੁਨੀਲ ਜਾਖੜ ਬੀਜੇਪੀ ਤੋਂ ਜਿਹੜਾ ਨੇ ਉਹਨਾਂ ਨੇ ਬਿਆਨ ਦਿੱਤਾ ਹੈ। ਵੜਿੰਗ ਸਾਹਿਬ ਕਹਿੰਦੇ ਨੇ, ਪੰਜਾਬ ਕਾਂਗਰਸ ਦੇ ਜਿਹੜੇ ਪ੍ਰਧਾਨ, ਨਾਮਜ਼ਦਗੀਆਂ ਤੋਂ ਪਹਿਲਾਂ ਆਪ ਤੇ ਹੋਏ ਤੜਿੰਗ, ਕਿਹਾ ਕਿ ਘਬਰਾਹਟ ਦੇ ਵਿੱਚ ਆਈ ਆਮ ਆਦਮੀ ਪਾਰਟੀ ਵਿਰੋਧੀ ਧਿਰ ਨੂੰ ਡਰਾਉਣ ਦੀ ਕਰ ਰਹੀ ਹੈ ਕੋਸ਼ਿਸ਼। ਦੂਸਰੇ ਪਾਸੇ ਪੰਚਾਇਤ ਸਮਿਤੀ ਬਲਾਕ ਰਈਆ ਦੇ 129 ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰ ਜਿਹੜੇ ਦਾਖਲ ਕਰ ਦਿੱਤੇ ਗਏ ਨੇ। ਬਲਾਕ ਸਮਿਤੀ ਬਨੇਰਾ ਤੋਂ ਨਾਮਜ਼ਦਗੀ ਭਰਨ ਪਹੁੰਚੇ ਸਾਬਕਾ ਸਰਪੰਚ ਗੁਰਮੀਤ ਕੌਰ ਦੇ ਕਾਗਜ਼ ਕਥਿਤ ਪ੍ਰਸ਼ਾਸਨ ਦੀ ਇਮਾਰਤ ਦੇ ਅੰਦਰੋਂ ਖੋਹ ਲਏ ਗਏ। ਗੁਰਮੀਤ ਕੌਰ ਦੇ ਪਤੀ ਭੀਮ ਸਿੰਘ ਨੇ ਦੱਸਿਆ ਕਿ ਉਹ ਆਪਣੀ ਪਤਨੀ ਦੇ ਨਾਲ ਨਾਮਜ਼ਦਗੀ ਦਰਜ ਕਰਵਾਉਣ ਜਾ ਰਹੇ ਸੀ ਕਿ ਡੀਐਸਪੀ ਨਾਭਾ ਦੇ ਕਮਰੇ ਦੇ ਬਿਲਕੁਲ ਬਾਹਰ ਰਾਹਦਾਰੀ ਦੇ ਵਿੱਚੋਂ ਇੱਕ ਨੌਜਵਾਨ ਮੇਰੇ ਕੋਲ ਫਾਈਲ ਖੋਹ ਕੇ ਭੱਜ ਗਿਆ। ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਮੀਤ ਕੌਰ ਨੇ ਦੱਸਿਆ ਕਿ ਉਹ ਜਲਦੀ ਹੀ ਕਾਗਜ਼ ਦੁਬਾਰਾ ਤਿਆਰ ਕਰਕੇ ਆਪਣੇ ਪੱਤਰ ਜਮ੍ਹਾਂ ਕਰਵਾਉਣਗੇ, ਪਰ ਚੋਣ ਕਮਿਸ਼ਨ ਦੀ ਬਿਲਕੁਲ ਨੱਕ ਹੇਠ ਇਹ ਧੱਕੇਸ਼ਾਹੀ ਹੋ ਰਹੀ ਹੈ। ਇਸ ਮੌਕੇ ਕਾਂਗਰਸ ਸਰਕਾਰ ਦੇ ਵਿੱਚ ਮੰਤਰੀ ਰਹੇ ਸਾਧੂ ਸਿੰਘ ਧਰਮਸੋਤ ਨੇ ਪੰਜਾਬ ਸਰਕਾਰ ਨੂੰ ਦੋਸ਼ੀ ਠਹਿਰਾਇਆ। ਉਹਨਾਂ ਕਿਹਾ ਕਿ ਇਹ ਉਮੀਦਵਾਰ ਨਾਲ ਧੱਕਾ ਨਹੀਂ ਬਲਕਿ ਵੋਟਰ ਦੇ ਨਾਲ ਧੱਕਾ ਹੋ ਰਿਹਾ ਹੈ, ਕਿਉਂਕਿ ਸਰਕਾਰ ਆਪਣੇ ਉਮੀਦਵਾਰ ਧੱਕੇ ਦੇ ਨਾਲ ਲੋਕਾਂ ਉੱਪਰ ਥੋਪਣ ਦੀ ਕੋਸ਼ਿਸ਼ ਕਰ ਰਹੀ ਹੈ। ਨਾਭਾ ਡੀਐਸਪੀ ਗੁਰਿੰਦਰ ਸਿੰਘ ਬੱਲ ਨੇ ਦੱਸਿਆ ਕਿ ਉਕਤ ਸ਼ਿਕਾਇਤ ਉਹਨਾਂ ਦੇ ਧਿਆਨ ਦੇ ਵਿੱਚ ਆਈ ਹੈ, ਦੋਸ਼ੀ ਦੀ ਪਛਾਣ ਕਰਕੇ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਅੱਜ ਪੰਚਾਇਤੀ ਸੰਸਥਾਵਾਂ ਦੀਆਂ ਚੋਣਾਂ ਦੇ ਵਿੱਚ ਵਿਰੋਧੀਆਂ ਨੂੰ ਕਾਗਜ਼ ਦਾਖਲ ਕੀਤੇ ਜਾਣ ਤੋਂ ਰੋਕੇ ਜਾਣ ਨਾਲ ਸੰਬੰਧਿਤ ਪਟਿਆਲਾ ਪੁਲਿਸ ਦੇ ਉੱਚ ਅਫਸਰਾਂ ਦੀ ਇੱਕ ਵੀਡੀਓ ਜਿਹੜੀ ਹੈ, ਸੌਰੀ, ਆਡੀਓ ਨੂੰ ਲੈ ਕੇ ਦਾਇਰ ਪਟੀਸ਼ਨ ਦੇ ਉੱਤੇ ਪੰਜਾਬ ਰਾਜ ਚੋਣ ਕਮਿਸ਼ਨ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ। ਚੋਣ ਕਮਿਸ਼ਨ ਅਤੇ ਸੰਬੰਧਿਤ ਧਿਰਾਂ ਨੂੰ ਸੋਮਵਾਰ ਨੂੰ ਅਗਲੀ ਜਿਹੜੀ ਹੈ ਸੁਣਵਾਈ ਮੌਕੇ ਆਪਣਾ ਜਵਾਬ ਦਾਇਰ ਕਰਨ ਦੇ ਲਈ ਨਿਰਦੇਸ਼ ਦਿੱਤੇ ਗਏ ਨੇ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਹਾਈ ਕੋਰਟ ਦੇ ਵਿੱਚ ਅੱਜ ਜਨਹਿਤ ਪਟੀਸ਼ਨ ਦਾਇਰ ਕੀਤੀ ਗਈ।
ਹਾਈ ਕੋਰਟ ਦੇ ਮੁੱਖ ਜਸਟਿਸ ਸ਼ੀਲ ਨਾਗੂ ਤੇ ਜਸਟਿਸ ਸੰਜੀਵ ਬੇਰੀ ਨੇ ਆਪਣੇ ਜਿਹੜਾ ਮਾਮਲੇ ਦੀ ਸੁਣਵਾਈ ਦੇ ਦੌਰਾਨ ਆਡੀਓ ਨੂੰ ਰਿਕਾਰਡ ਦੇ ਉੱਤੇ ਲਿਆਂਦਾ ਤੇ ਇਸ ਦੀ ਕਾਪੀ ਰਾਜ ਚੋਣ ਕਮਿਸ਼ਨ ਨੂੰ ਦੇਣ ਦੇ ਲਈ ਵੀ ਕਿਹਾ ਗਿਆ। ਪਟੀਸ਼ਨ ਦੇ ਵਿੱਚ ਪਟਿਆਲਾ ਦੇ SSP ਨੂੰ ਪਾਰਟੀ ਬਣਾਇਆ ਗਿਆ। ਪਟੀਸ਼ਨ ਦੇ ਵਿੱਚ ਕਿਹਾ ਗਿਆ ਕਿ ਆਡੀਓ ਦੇ ਵਿੱਚ ਪੁਲਿਸ ਅਧਿਕਾਰੀ ਵਿਰੋਧੀ ਉਮੀਦਵਾਰਾਂ ਨੂੰ ਰਿਟਰਨਿੰਗ ਅਫਸਰਾਂ ਦੇ ਦਫ਼ਤਰਾਂ ਤੱਕ ਨਾ ਪਹੁੰਚਣ ਦੇਣ ਦੀ ਹਦਾਇਤ ਕਰ ਰਹੇ ਨੇ। ਸੁਣਵਾਈ ਦੇ ਦੌਰਾਨ ਆਡੀਓ ਰਿਕਾਰਡਿੰਗ ਦੇ ਤੱਥ ਵੀ ਜਿਹੜੇ ਸੁਣਾਏ ਗਏ। ਪਟੀਸ਼ਨ ਦੇ ਵਿੱਚ ਕਿਹਾ ਗਿਆ ਕਿ ਪੁਲਿਸ ਅਫਸਰਾਂ ਦੇ ਇਹ ਨਿਰਦੇਸ਼ ਜਿਹੜੇ ਆਦਰਸ਼ ਚੋਣ ਜਾਬਤਾ ਅਤੇ ਸੰਵਿਧਾਨ ਦੇ ਅਨੁਛੇਦ 14, 19 ਤੇ 21 ਦੀ ਉਲੰਘਣਾ ਹੈ। ਬੈਂਚ ਨੇ ਸਵਾਲ ਕੀਤਾ ਕਿ ਇਸ ਦੇ ਬਾਰੇ ਸ਼ਿਕਾਇਤ ਚੋਣ ਕਮਿਸ਼ਨ ਦੇ ਕੋਲ ਦਾਇਰ ਕੀਤੀ ਗਈ ਹੈ। ਐਡਵੋਕੇਟ ਜਨਰਲ MS Bedi ਨੇ ਦਾਇਰ ਪਟੀਸ਼ਨ ਦਾ ਸਖਤ ਵਿਰੋਧ ਕਰਦਿਆਂ ਕਿਹਾ ਕਿ ਇਹ ਪਟੀਸ਼ਨ ਸਿਆਸੀ ਹਿੱਤਾਂ ਤੋਂ ਪ੍ਰੇਰਿਤ ਹੈ ਤੇ ਜਨਹਿਤ ਪਟੀਸ਼ਨ ਵਜੋਂ ਸਵੀਕਾਰ ਕਰਨ ਯੋਗ ਨਹੀਂ ਹੈ। ਪਟੀਸ਼ਨਕਰਤਾ ਨੇ ਅੱਜ ਸੁਣਵਾਈ ਦੇ ਦੌਰਾਨ ਹੀ ਰਾਜ ਚੋਣ ਕਮਿਸ਼ਨ ਦੇ ਕੋਲ ਕੀਤੀ ਸ਼ਿਕਾਇਤ ਦੀ ਕਾਪੀ ਪੇਸ਼ ਕੀਤੀ ਗਈ ਸੀ, ਜੋ ਕਿ ਪਹਿਲਾਂ ਰਿਕਾਰਡ ਦਾ ਹਿੱਸਾ ਨਹੀਂ ਸੀ। ਦੂਸਰੇ ਪਾਸੇ ਪੰਜਾਬ ਦੇ DIG ਪਿਛਲੇ ਦਿਨਾਂ ਦੇ ਵਿੱਚ ਜੋ ਅਰੈਸਟ ਹੋਏ ਸੀ, ਭੁੱਲਰ ਦੇ ਲਈ ਅੰਤਮ ਅਥਾਰਟੀ ਕੌਣ ਹੈ, ਕੁਐਸਚਨ ਮਾਰਕ ਕੀਤਾ ਹੈ। ਹਾਈ ਕੋਰਟ ਨੇ CBI ਦੀਆਂ ਸ਼ਿਕਾਇਤਾਂ ਦੇ ਉੱਤੇ ਵਿਚਾਰ ਕੀਤਾ ਹੈ। DIG Harcharan Singh Bhullar ਦੀ ਇਹ ਦਲੀਲ ਕਿ CBI ਸਿਰਫ ਚੰਡੀਗੜ੍ਹ ਦੇ ਵਿੱਚ ਕੇਂਦਰ ਸਰਕਾਰ ਦੇ ਕਰਮਚਾਰੀਆਂ ਦੇ ਵਿਰੁੱਧ ਹੀ ਕਾਰਵਾਈ ਕਰ ਸਕਦੀ ਹੈ, ਤੋਂ ਲਗਭਗ ਇੱਕ ਹਫ਼ਤੇ ਦੇ ਬਾਅਦ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਇੱਕ ਡਿਵੀਜ਼ਨ ਬੈਂਚ ਨੇ ਵੀਰਵਾਰ ਸਵੇਰੇ ਇਹ ਸਵਾਲ ਕੀਤਾ ਕਿ ਇੱਕ IPS ਅਧਿਕਾਰੀ ਜਿਹੜਾ ਹੈ ਕਿਸ ਦਾ ਕਰਮਚਾਰੀ ਹੁੰਦਾ ਹੈ ਤੇ ਆਲ ਇੰਡੀਆ ਸਰਵਿਸ ਐਕਟ ਅਤੇ ਸੰਬੰਧਿਤ ਨਿਯਮਾਂ ਦੀ ਮੰਗ ਕੀਤੀ ਹੈ। ਚੀਫ ਜਸਟਿਸ ਸ਼ੀਲ ਨਾਗੂ ਅਤੇ ਜਸਟਿਸ ਸੰਜੀਵ ਬੈਰੀ ਦੇ ਜਿਹੜਾ ਬੈਂਚ ਨੇ ਸੁਣਵਾਈ ਦੇ ਦੌਰਾਨ ਸਵਾਲ ਕੀਤਾ ਕਿ ਰਾਜ ਸਰਕਾਰ ਦੇ ਕੋਲ ਅਨੁਸ਼ਾਸਨੀ ਕਾਰਵਾਈ ਸ਼ੁਰੂ ਕਰਨ ਦੀ ਸ਼ਕਤੀ ਹੈ, ਪਰ ਅੰਤ ਦੇ ਵਿੱਚ ਅੰਤਮ ਅਥਾਰਟੀ ਕੌਣ ਹੈ? ਉਹਨਾਂ ਦੇ ਵਕੀਲ ਸੀਨੀਅਰ ਐਡਵੋਕੇਟ ਰਣਦੀਪ ਸਿੰਘ ਰਾਏ ਹੁਣਾਂ ਨੇ ਦਲੀਲ ਦਿੱਤੀ ਹੈ ਕਿ ਭੁੱਲਰ ਪੰਜਾਬ ਕੇਡਰ ਦੇ IPS ਅਧਿਕਾਰੀ ਨੇ, ਇਸ ਤਰ੍ਹਾਂ ਸੰਬੰਧਿਤ ਅਥਾਰਟੀ ਪੰਜਾਬ ਹੈ। ਕੋਰਟ ਨੇ ਕਿਹਾ ਹੈ ਪੰਜਾਬ ਰਾਜ ਦੇ ਵਿੱਚ ਇੱਕ IAS ਅਧਿਕਾਰੀ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਪ੍ਰਵਾਨਗੀ ਦੇ ਲਈ ਫਾਈਲ ਪੰਜਾਬ ਰਾਜ ਨੂੰ ਭੇਜੀ ਹੈ। ਤੁਹਾਨੂੰ ਉਸ ਅਥਾਰਟੀ ਤੋਂ ਪ੍ਰਵਾਨਗੀ ਲੈਣ ਦੀ ਲੋੜ ਹੈ ਜਿਸ ਦੀ ਸੇਵਾ ਅਧੀਨ ਲੋਕ ਸੇਵਕ ਹੈ। ਇਹ ਮਾਮਲਾ ਹੁਣ ਦੁਪਹਿਰ ਦੇ ਖਾਣੇ ਤੋਂ ਬਾਅਦ ਜਿਹੜਾ ਸੀ ਸੁਣਿਆ ਗਿਆ ਤੇ ਜਾਵੇਗਾ, ਉਸ ਸਮੇਂ ਦੀ ਇਹ ਰਿਪੋਰਟ ਹੈ। ਮਹੱਤਵਪੂਰਨ ਅਧਿਕਾਰ ਖੇਤਰ ਦਾ ਸਵਾਲ ਉੱਠਿਆ ਕਿ ਦਿੱਲੀ ਸਪੈਸ਼ਲ ਪੁਲਿਸ ਜਿਹੜਾ ਐਸਟੈਬਲਿਸ਼ਮੈਂਟ ਜਿਹੜੀ ਹੈ ਐਕਟ ਦੇ ਤਹਿਤ ਗਠਿਤ CBI ਇੱਕ ਖਾਸ ਆਦੇਸ਼ ਤੋਂ ਬਿਨਾਂ ਕੇਂਦਰ ਸਰਕਾਰ ਦੇ ਕਰਮਚਾਰੀਆਂ ਤੋਂ ਇਲਾਵਾ ਕਿਸੇ ਹੋਰ ਦੀ ਜਾਂਚ ਕਰ ਸਕਦੀ ਹੈ। ਪਿਛਲੀ ਸੁਣਵਾਈ ਦੇ ਦੌਰਾਨ ਅੱਜ ਹਾਈ ਕੋਰਟ ਦੇ ਸਾਹਮਣੇ ਇਹ ਜਿਹੜੀ ਗੱਲ ਆਈ ਹੈ। ਰਾਏ ਨੇ ਵਕੀਲ ਸੰਗਰਾਮ ਸਿੰਘ ਸਾਰੋ ਅਤੇ ਅਰਜੁਨ ਸਿੰਘ ਰਾਏ ਨੇ ਦਲੀਲ ਦਿੱਤੀ ਸੀ ਕਿ DSP act ਦੀ ਧਾਰਾ ਜਿਹੜੀ 5 ਚੰਡੀਗੜ੍ਹ ਵਿੱਚ ਏਜੰਸੀ ਦੇ ਅਧਿਕਾਰ ਖੇਤਰ ਨੂੰ ਸਿਰਫ ਕੇਂਦਰ ਸਰਕਾਰ ਦੇ ਕਰਮਚਾਰੀਆਂ ਤੱਕ ਸੀਮਤ ਕਰਦੀ ਹੈ। ਰਾਏ ਨੇ ਦੱਸਿਆ ਕਿ ਧਾਰਾ 5 ਜਿਹੜੀ ਹੈ ਇੱਕ ਸਪਸ਼ਟ ਤੌਰ ਦੇ ਉੱਤੇ ਕਿਸੇ ਵੀ ਖੇਤਰ ਦੇ ਵਿੱਚ DSPE ਸ਼ਕਤੀਆਂ ਨੂੰ ਵਧਾਉਣ ਦੇ ਲਈ ਕੇਂਦਰ ਸਰਕਾਰ ਦੇ ਇੱਕ ਖਾਸ ਆਦੇਸ਼ ਦੀ ਮੰਗ ਕਰਦੀ ਹੈ। ਰਾਏ ਨੇ ਜ਼ੋਰ ਦੇ ਕੇ ਕਿਹਾ ਕਿ ਮੌਜੂਦਾ ਨਿਰਦੇਸ਼ ਸਿਰਫ ਚੰਡੀਗੜ੍ਹ ਦੇ ਵਿੱਚ ਤਾਇਨਾਤ ਕੇਂਦਰ ਸਰਕਾਰ ਦੇ ਕਰਮਚਾਰੀਆਂ ਦੇ ਵਿਰੁੱਧ ਕਾਰਵਾਈ ਕਰਨ ਦੇ ਲਈ CBI ਨੂੰ ਅਧਿਕਾਰਤ ਕਰਦਾ ਹੈ, ਨਾ ਕਿ ਰਾਜ ਅਧਿਕਾਰਾਂ ਨੂੰ। ਕਿਸੇ ਵੀ ਵਿਆਪਕ ਵਿਆਖਿਆ, ਖਾਸ ਤੌਰ ਦੇ ਉੱਤੇ CBI ਨੂੰ ਪੰਜਾਬ ਤੇ ਹਰਿਆਣਾ ਦੇ ਅਧਿਕਾਰੀਆਂ ਦੀ ਸਿਰਫ ਇਸ ਦੇ ਲਈ ਜਾਂਚ ਕਰਨ ਦੀ ਇਜਾਜ਼ਤ ਦੇਣਾ ਕਿਉਂਕਿ ਉਹਨਾਂ ਦੀ ਰਾਜਧਾਨੀ ਚੰਡੀਗੜ੍ਹ ਹੈ, ਪ੍ਰਭਾਵਸ਼ਾਲੀ ਢੰਗ ਦੇ ਨਾਲ ਏਜੰਸੀ ਨੂੰ ਦੋ ਰਾਜਾਂ ਦੇ ਲਈ ਇੱਕ ਸੁਪਰ ਪਾਵਰ ਚੌਕਸੀ ਬਿਊਰੋ ਵਿੱਚ ਜਿਹੜਾ ਬਦਲ ਦੇਵੇਗੀ, ਜੋ ਕਿ ਕਾਨੂੰਨ ਦੇ ਦੁਆਰਾ ਉਮੀਦ ਨਹੀਂ ਹੈ। ਪਾਰਲੀਮੈਂਟ ਵਿੰਟਰ ਸੈਸ਼ਨ ਜਿਹੜਾ ਚੱਲ ਰਿਹਾ, ਉਹਦੇ ਵਿੱਚ ਜਿਹੜੀ ਇਨਪੁਟ ਨਵੀਂ ਹੈ ਅੱਜ ਦੀ, ਜ਼ਰੂਰੀ ਵਸਤੂਆਂ ਦੇ ਉੱਤੇ ਜਿਹੜਾ ਕੋਈ ਸੈਸ ਨਹੀਂ ਹੋਏਗਾ ਤੇ ਮਾਲੀਆ ਸੂਬਿਆਂ ਦੇ ਨਾਲ ਸਾਂਝਾ ਕੀਤਾ ਜਾਵੇਗਾ ਤੇ ਵਿੱਤ ਮੰਤਰੀ ਨੇ ਬਿਆਨ ਦਿੱਤਾ ਹੈ। ਮਨੀਸ਼ ਤਿਵਾੜੀ ਤੇ ਰਣਜੀਤ ਰੰਜਨ ਵੱਲੋਂ ਸੰਸਦ ਦੇ ਵਿੱਚ ਹਵਾ ਪ੍ਰਦੂਸ਼ਣ ਦੇ ਉੱਤੇ ਚਰਚਾ ਦੇ ਲਈ ਕੰਮ ਜਿਹੜਾ ਰੋਕੂ ਨੋਟਿਸ ਜਾਰੀ ਕੀਤਾ ਗਿਆ। ਮੰਗਿਆ ਗਿਆ ਵੀ ਇਹਦੇ ਉੱਤੇ ਕਰੋ ਭਾਈ, ਕੰਮ ਨਹੀਂ ਹੋ ਰਿਹਾ। ਤੇ ਅੱਜ ਸੋਨੀਆ ਗਾਂਧੀ ਜਾਂ ਹੋਰ ਸਾਰੇ ਲੋਕ ਵੀ ਜਿਹੜੇ ਨੇ ਨੱਕ ਦੇ ਉੱਤੇ ਤੇ ਮੂੰਹ ਦੇ ਉੱਤੇ ਜਿਹੜੇ ਨੇ ਰੁਮਾਲ ਵਗੈਰਾ ਜਾਂ ਉਹਨਾਂ ਦੇ ਮਾਸਕ ਵਗੈਰਾ ਜਿਹੜੇ ਨਜ਼ਰ ਆਏ ਨੇ, ਫੋਟੋ ਤੁਹਾਨੂੰ ਦਿਖਾਈ ਹੈ ਪਹਿਲਾਂ ਵੀ। ਇਸੇ ਤਰ੍ਹਾਂ ਦੋਸਤੋ, ਇੰਟਰਨੈਸ਼ਨਲ ਖਬਰਾਂ ਦੇ ਵੱਲ ਨੂੰ ਝਾਤ ਮਾਰਦੇ ਹਾਂ। ਯੂਕਰੇਨ ਦੇ ਬਾਰੇ ਅਮਰੀਕਾ ਰੂਸ ਵਾਰਤਾ ਉਸਾਰੂ ਰਹਿਣ ਦਾ ਜਿਹੜਾ ਦਾਅਵਾ ਕੀਤਾ ਹੈ, ਪੁਤਿਨ ਦੇ ਸਲਾਹਕਾਰ ਦੇ ਵੱਲੋਂ ਅਮਰੀਕੀ ਤਜਵੀਜ਼ ਦੇ ਉੱਤੇ ਵਿਚਾਰ ਵਟਾਂਦਰੇ ਦੀ ਲੋੜ ਜਿਹੜੀ ਜਤਾਈ ਹੈ ਤੇ ਪੁਤਿਨ ਦੇ ਸੀਨੀਅਰ ਸਲਾਹਕਾਰ ਯੂਰੀ ਉਸ਼ਾਕੋਵ ਨੇ ਦਾਅਵਾ ਕੀਤਾ ਹੈ ਕਿ ਯੂਕਰੇਨ ਦੇ ਵਿੱਚ ਕਰੀਬ 4 ਸਾਲਾਂ ਤੋਂ ਚੱਲ ਰਹੀ ਜੰਗ ਖਤਮ ਕਰਨ ਦੇ ਲਈ ਰੂਸ ਤੇ ਅਮਰੀਕਾ ਵਿਚਾਲੇ ਵਾਰਤਾ ਜਿਹੜੀ ਉਸਾਰੂ ਰਹੀ ਹੈ। ਉਂਝ ਉਹਨਾਂ ਇਹ ਜ਼ਰੂਰ ਆਖਿਆ ਕਿ ਜੰਗ ਰੋਕਣ ਦੇ ਲਈ ਹਾਲੇ ਹੋਰ ਬਹੁਤ ਕੁਝ ਕੀਤਾ ਜਾਣਾ ਬਾਕੀ ਹੈ। ਪੁਤਿਨ ਨੇ ਮੰਗਲਵਾਰ ਜਿਹੜਾ ਦੇਰ ਰਾਤ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਸਫੀਰ ਸਟੀਵ ਜਿਹੜੇ ਨੇ ਵਿਟਕੋਫ ਅਤੇ ਜਵਾਈ ਜੇਰਡ ਕੁਸ਼ਨਰ ਦੇ ਨਾਲ ਕ੍ਰੈਮਲਿਨ ਦੇ ਵਿੱਚ ਕਰੀਬ 5 ਘੰਟਿਆਂ ਤੱਕ ਗੱਲਬਾਤ ਕੀਤੀ ਹੈ। ਦੋਵੇਂ ਧਿਰਾਂ ਨੇ ਯੂਕਰੇਨ ਜੰਗ ਰੋਕਣ ਦੇ ਲਈ ਹੋਈ ਚਰਚਾ ਦਾ ਖੁਲਾਸਾ ਨਾ ਕਰਨ ਦੇ ਉੱਤੇ ਸਹਿਮਤੀ ਜਤਾਈ ਹੈ, ਪਰ ਖਬਰਾਂ ਫਿਰ ਵੀ ਲੱਗ ਗਈਆਂ ਨੇ। ਉਸ਼ਾਕੋਵ ਨੇ ਕਿਹਾ ਕਿ ਖਿੱਤਿਆਂ ਦੇ ਮੁੱਦੇ ਦੇ ਉੱਤੇ ਹਾਲੇ ਕੋਈ ਸਮਝੌਤਾ ਨਹੀਂ ਹੋਇਆ, ਜਿਸ ਤੋਂ ਬਿਨਾਂ ਮਸਲੇ ਦਾ ਹੱਲ ਕੱਢਣਾ ਮੁਸ਼ਕਲ ਹੋਏਗਾ। ਕੁਝ ਅਮਰੀਕੀ ਤਜਵੀਜ਼ਾਂ ਨੂੰ ਮੰਨਿਆ ਜਾ ਸਕਦਾ ਹੈ, ਪਰ ਉਹਨਾਂ ਦੇ ਉੱਤੇ ਹੋਰ ਵਿਚਾਰ ਵਟਾਂਦਰੇ ਦੀ ਲੋੜ ਹੈ। ਪੁਤਿਨ ਨੇ ਕੀਵ ਦੇ ਯੂਰਪੀਅਨ ਭਾਈਵਾਲਾਂ ਦੇ ਅਮਰੀਕਾ ਦੀ ਅਗਵਾਈ ਹੇਠ ਯੂਕਰੇਨ ਜੰਗ ਦੇ ਖਾਤਮੇ ਦੀਆਂ ਕੋਸ਼ਿਸ਼ਾਂ ਨੂੰ ਜਿਹੜਾ ਸਾਬੋਤਾਜ ਕਰਨ ਦਾ ਦੋਸ਼ ਲਾਇਆ। ਉਹਨਾਂ ਕਿਹਾ ਕਿ ਯੂਰਪੀਅਨਾਂ ਜਿਹੜੇ ਆਗੂਆਂ ਕੋਲ ਸ਼ਾਂਤੀ ਦਾ ਏਜੰਡਾ ਨਹੀਂ ਹੈ ਤੇ ਉਹ ਜੰਗ ਚਾਹੁੰਦੇ ਹੈ। ਉਧਰ ਯੂਕਰੇਨੀ ਅਤੇ ਯੂਰਪੀਅਨ ਆਗੂਆਂ ਨੇ ਪੁਤਿਨ ਦੇ ਉੱਤੇ ਸ਼ਾਂਤੀ ਕੋਸ਼ਿਸ਼ਾਂ ਦੇ ਵਿੱਚ ਫਰਜ਼ੀ ਦਿਲਚਸਪੀ ਦਿਖਾਉਣ ਦਾ ਦੋਸ਼ ਲਾਇਆ ਹੈ।
ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ ਨੇ ਕਿਹਾ ਕਿ ਜੇ ਵਾਰਤਾ ਤੋਂ ਹਾਂ ਪੱਖੀ ਸੰਕੇਤ ਮਿਲੇ ਤਾਂ ਉਹ ਛੇਤੀ ਹੀ ਅਮਰੀਕੀ ਵਫਦ ਨੂੰ ਮਿਲਣਗੇ। ਯੂਕਰੇਨ ਦੇ ਵਿਦੇਸ਼ ਮੰਤਰੀ ਆਂਦਰੀ ਸਿਬਿਹਾ ਨੇ ਜਿਹੜਾ ਇਹ ਕਿਹਾ ਕਿ ਪੁਤਿਨ ਦੁਨੀਆ ਦਾ ਸਮਾਂ ਬਰਬਾਦ ਕਰਨਾ ਬੰਦ ਕਰੇ। ਬਰਤਾਨੀਆ ਦੇ ਵਿਦੇਸ਼ ਮੰਤਰੀ ਯਵੇਟ ਕੂਪਰ ਜਿਹੜੇ ਨੇ, ਉਹਨਾਂ ਕਿਹਾ ਕਿ ਰੂਸੀ ਆਗੂ ਨੂੰ ਖੂਨ ਖਰਾਬਾ ਬੰਦ ਕਰਨਾ ਚਾਹੀਦਾ ਹੈ। ਦੂਸਰੇ ਪਾਸੇ ਪੁਤਿਨ ਇੰਡੀਆ ਵਿਜ਼ਿਟ ਕੀਤੀ ਹੈ ਅੱਜ। 2021 ਦਾ ਜਿਹੜਾ ਅਧੂਰਾ ਸੌਦਾ ਹੈ, ਹੁਣ ਕਹਿੰਦੇ ਪੂਰਾ ਹੋਏਗਾ, ਇਹ ਕੁਐਸਚਨ ਮਾਰਕ ਹੈ ਅਜੇ। ਟਰੰਪ ਟੈਰਿਫ ਵਿਚਾਲੇ ਮੋਦੀ ਤੇ ਪੁਤਿਨ ਦੀ ਜਿਹੜੀ ਹੈ ਨਿੱਜੀ ਮੀਟਿੰਗ ਹੋਏਗੀ। ਨਵੀਂ ਉਚਾਈ ਦੇ ਉੱਤੇ ਭਾਰਤ ਰੂਸ ਦੇ ਰਿਸ਼ਤੇ ਨੇ। ਡਿਪਟੀ PM ਨੇ ਜਿਹੜੇ ਪ੍ਰਗਟਾ ਦਿੱਤੀ ਹੈ, ਸਿਵਲ ਐਵੀਏਸ਼ਨ ਦੇ ਵਿੱਚ ਅੱਗੇ ਵਧਣ ਦੀ ਆਸ ਦੱਸੀ ਹੈ। ਰੂਸ ਨੇ ਭਾਰਤ ਦੇ ਨਾਲ ਸਿਵਲ ਐਵੀਏਸ਼ਨ ਸੈਕਟਰ ਦੇ ਵਿੱਚ ਸਹਿਯੋਗ ਨੂੰ ਹੋਰ ਡੂੰਘਾ ਕਰਨ ਦੀ ਆਪਣੀ ਤਿਆਰੀ ਜ਼ਾਹਰ ਕਰ ਦਿੱਤੀ ਹੈ। ਰੂਸ ਦੇ ਪਹਿਲੇ ਉਪ ਪ੍ਰਧਾਨ ਮੰਤਰੀ ਡੈਨਿਸ ਜਿਹੜਾ ਨੇ ਮਤੂਰੋਵ ਨੇ ਜਿਹੜਾ ਸਪੂਤਨਿਕ ਨੂੰ ਦਿੱਤੇ ਇੱਕ ਇੰਟਰਵਿਊ ਦੇ ਵਿੱਚ ਇਹ ਜਾਣਕਾਰੀ ਦਿੱਤੀ ਹੈ। ਮਤੂਰੋਵ ਨੇ ਕਿਹਾ ਕਿ ਰੂਸ ਇੱਕ ਅਜਿਹਾ ਭਾਈਵਾਲ ਹੈ ਜੋ ਭਾਰਤ ਦੇ ਨਾਲ-ਨਾਲ ਸਿਰਫ ਅਤੀ ਆਧੁਨਿਕ ਐਵੀਏਸ਼ਨ ਤਕਨਾਲੋਜੀ ਦੀ ਸਪਲਾਈ ਰਾਹੀਂ ਹੀ ਨਹੀਂ, ਸਗੋਂ ਭਾਰਤ ਦੇ ਘਰੇਲੂ ਐਵੀਏਸ਼ਨ ਉਦਯੋਗ ਦੇ ਵਿਕਾਸ ਦੇ ਵਿੱਚ ਸਹਾਇਤਾ ਕਰਕੇ ਵੀ ਕੰਮ ਕਰਨ ਦੇ ਲਈ ਤਿਆਰ ਹੈ। ਉਹਨਾਂ ਦੇ ਮੁਤਾਬਕ ਦੋਹਾਂ ਦੇਸ਼ਾਂ ਦੀ ਆਪਸੀ ਜਿਹੜੀ ਦਿਲਚਸਪੀ ਫੌਜੀ ਖੇਤਰ ਤੋਂ ਅੱਗੇ ਵੱਧ ਕੇ ਸਿਵਲ ਐਵੀਏਸ਼ਨ ਦੇ ਵਿੱਚ ਸਹਿਯੋਗ ਵਧਾਉਣ ਦੇ ਵਿੱਚ ਹੋ ਸਕਦੀ ਹੈ। ਅਧਿਕਾਰੀ ਨੇ ਦੱਸਿਆ ਕਿ ਦੋਹਾਂ ਦੇਸ਼ਾਂ ਦਾ ਸਫਲ ਐਵੀਏਸ਼ਨ ਸਹਿਯੋਗ ਦਾ ਇੱਕ ਲੰਬਾ ਇਤਿਹਾਸ ਰਿਹਾ। ਮਿਸਾਲ ਦੇ ਵਜੋਂ ਭਾਰਤ ਦੇ ਵਿੱਚ ਮਸ਼ਹੂਰ ਮਿਗ 21 ਜਿਹੜਾ ਜੈਟ ਫਾਈਟਰਸ ਤੇ Su-30 MKI multi role fighters ਦਾ ਜਿਹੜਾ ਉਤਪਾਦਨ ਹੈ, ਲਾਇਸੈਂਸ ਅਧੀਨ ਕੀਤਾ ਜਾਂਦਾ ਹੈ। ਮਤੂਰੋਵ ਨੇ ਇਹ ਵੀ ਦੱਸਿਆ ਕਿ ਮੇਕ ਇਨ ਇੰਡੀਆ ਪਹਿਲਕਦਮੀ ਦੇ ਤਹਿਤ ਭਾਰਤ ਦਾ ਉਦਯੋਗਿਕ ਖੇਤਰ ਤੇਜ਼ੀ ਦੇ ਨਾਲ ਤਰੱਕੀ ਕਰ ਰਿਹਾ ਹੈ ਤੇ ਭਾਰਤ ਦਾ ਏਅਰ ਟਰਾਂਸਪੋਰਟ ਬਾਜ਼ਾਰ ਜਿਹੜਾ ਨਿਰੰਤਰ ਰੂਪ ਦੇ ਵਿੱਚ ਵਿਕਾਸ ਜਿਹੜਾ ਹੈ ਕਰ ਰਿਹਾ ਹੈ। ਸੁਪਰਜੈਟ ਜਹਾਜ਼ਾਂ ਦੇ ਨਾਲ ਭਵਿੱਖ ਦੇ ਵਿੱਚ ਸਹਿਯੋਗ। ਰੂਸੀ ਉਪ ਪ੍ਰਧਾਨ ਮੰਤਰੀ ਨੇ ਕਿਹਾ ਕਿ ਰੂਸੀ ਸੁਪਰਜੈਟ ਜਹਾਜ਼ਾਂ ਨੇ ਪਹਿਲਾਂ ਹੀ 40 ਮਿਲੀਅਨ ਤੋਂ ਵੱਧ ਜਿਹੜੇ ਯਾਤਰੀਆਂ ਨੂੰ ਲਿਜਾਇਆ ਤੇ ਇਹ ਰੂਸੀ ਏਅਰਲਾਈਨਾਂ ਦੇ ਦੁਆਰਾ ਘਰੇਲੂ ਤੇ ਅੰਤਰਰਾਸ਼ਟਰੀ ਰੂਟਾਂ ਦੇ ਉੱਤੇ ਸਰਗਰਮੀ ਦੇ ਨਾਲ ਸੰਚਾਲਿਤ ਕੀਤੇ ਜਾ ਰਹੇ ਨੇ। ਉਹਨਾਂ ਨੇ ਉਮੀਦ ਜਤਾਈ ਹੈ ਕਿ ਜਿਉਂ ਹੀ ਅਪਡੇਟ ਕੀਤੇ ਗਏ ਏਅਰਕ੍ਰਾਫਟ ਮਾਡਲ ਦਾ ਪ੍ਰਮਾਣੀਕਰਨ ਅੱਗੇ ਵਧੇਗਾ, ਇਸ ਦਾ ਉਤਪਾਦਨ ਵਧੇਗਾ, ਭਾਰਤੀ ਭਾਈਵਾਲਾਂ ਦੇ ਨਾਲ ਸਹਿਯੋਗ ਹੋਰ ਜ਼ਿਆਦਾ ਜਿਹੜਾ ਢੁਕਵਾਂ ਹੋ ਜਾਵੇਗਾ। ਇਸ ਦੇ ਬਾਰੇ ਵਧੇਰੇ ਠੋਸ ਸ਼ਬਦਾਂ ਦੇ ਵਿੱਚ ਚਰਚਾ ਕੀਤੀ ਜਾ ਸਕਦੀ ਹੈ। ਪਿਛਲੀ ਮੀਟਿੰਗ ਦੇ ਉੱਤੇ ਜ਼ੋਰ ਦਿੱਤਾ ਹੈ। ਇਸ ਤੋਂ ਪਹਿਲਾਂ ਸਤੰਬਰ ਦੇ ਵਿੱਚ ਉਦਯੋਗ ਅਤੇ ਵਪਾਰ ਦੇ ਉਪ ਮੰਤਰੀ ਅਲੈਕਸੀ ਗਰੁਜ਼ਦੇਵ ਨੇ ਵੀ ਕਿਹਾ ਸੀ ਕਿ ਮੰਤਰਾਲਾ ਰੂਸ ਤੇ ਭਾਰਤ ਨੂੰ ਸਿਵਲ ਐਵੀਏਸ਼ਨ ਸੈਕਟਰ ਦੇ ਵਿੱਚ ਇੱਕ ਦੂਜੇ ਦੇ ਪੂਰਕ ਵਜੋਂ ਜਿਹੜਾ ਦੇਖਦਾ ਹੈ ਤੇ ਇਸ ਖੇਤਰ ਦੇ ਵਿੱਚ ਸਹਿਯੋਗ ਨੂੰ ਜਲਦੀ ਹੀ ਨਵੀਂ ਗਤੀ ਮਿਲਣ ਦੀ ਜਿਹੜੀ ਉਮੀਦ ਹੈ। ਇਸ ਤੋਂ ਇਲਾਵਾ ਅਗਸਤ ਦੇ ਅਖੀਰ 26ਵੀਂ ਰੂਸੀ ਭਾਰਤੀ ਅੰਤਰ ਸਰਕਾਰੀ ਕਮਿਸ਼ਨ ਦੀ ਮੀਟਿੰਗ ਦੇ ਦੌਰਾਨ ਮਤੂਰੋਵ ਨੇ ਜਿਹੜਾ ਟਰਾਂਸਪੋਰਟ, ਇੰਜੀਨੀਅਰਿੰਗ, ਰਸਾਇਣਿਕ ਉਦਯੋਗ ਤੇ ਧਾਤੂ ਵਿਗਿਆਨ ਵਰਗੇ ਸੈਕਟਰਾਂ ਦੇ ਵਿੱਚ ਭਾਈਵਾਲੀ ਨੂੰ ਮਜ਼ਬੂਤ ਕਰਨ ਦੀ ਲੋੜ ਦੇ ਉੱਤੇ ਖਾਸ ਤੌਰ ਦੇ ਉੱਤੇ ਜ਼ੋਰ ਜਿਹੜਾ ਸੀ ਦਿੱਤਾ ਸੀ। ਆਖਰੀ ਖਬਰਾਂ ਵੱਲ ਨੂੰ ਵਧੀਏ ਤੇ ਮੈਕਰੋ ਜਿਹੜੇ ਨੇ ਫਰਾਂਸ ਦੇ ਰਾਸ਼ਟਰਪਤੀ PM ਵਪਾਰਕ ਸੰਬੰਧਾਂ, ਰੂਸ ਯੂਕਰੇਨ ਜੰਗ ਦੇ ਉੱਤੇ ਗੱਲਬਾਤ ਲਈ ਚੀਨ ਪਹੁੰਚ ਗਏ ਆ। ਫਰਾਂਸ ਦੇ ਰਾਸ਼ਟਰਪਤੀ ਐਮੈਨੂਅਲ ਮੈਕਰੋ ਬੁੱਧਵਾਰ ਨੂੰ 3 ਦਿਨਾਂ ਦੇ ਸਰਕਾਰੀ ਦੌਰੇ ਦੇ ਉੱਤੇ ਚੀਨ ਪਹੁੰਚੇ ਹੈ, ਜਿੱਥੇ ਉਹ ਵਪਾਰ ਅਤੇ ਕੂਟਨੀਤਿਕ ਗੱਲਬਾਤ ਦੇ ਉੱਤੇ ਧਿਆਨ ਕੇਂਦਰਿਤ ਕਰਨਗੇ। ਇਸ ਦੌਰੇ ਦਾ ਉਦੇਸ਼ ਰੂਸ ਤੇ ਯੂਕਰੇਨ ਦੇ ਵਿੱਚ ਜੰਗਬੰਦੀ ਦੇ ਲਈ ਦਬਾਅ ਬਣਾਉਣ ਦੇ ਵਿੱਚ ਬੀਜਿੰਗ ਦਾ ਸਮਰਥਨ ਮੰਗਣਾ ਹੈ। ਮੈਕਰੋ ਦੇ ਦਫ਼ਤਰ ਦੇ ਅਨੁਸਾਰ ਫਰਾਂਸੀਸੀ ਰਾਸ਼ਟਰਪਤੀ ਆਰਥਿਕ ਅਤੇ ਵਪਾਰਕ ਮਾਮਲਿਆਂ ਦੇ ਵਿੱਚ ਸਹਿਯੋਗ ਦੇ ਅਜਿਹੇ ਏਜੰਡੇ ਦੀ ਵਕਾਲਤ ਕਰਨਗੇ, ਜਿਹਦਾ ਉਦੇਸ਼ ਸੰਤੁਲਿਤ, ਟਿਕਾਊ ਅਤੇ ਵਿਕਾਸ ਪ੍ਰਕਿਰਿਆ ਨੂੰ ਯਕੀਨੀ ਬਣਾਉਣਾ ਹੈ। ਫਰਾਂਸ ਚੀਨ ਕੰਪਨੀਆਂ ਤੋਂ ਵਧੇਰੇ ਨਿਵੇਸ਼ ਆਕਰਸ਼ਿਤ ਕਰਨ ਅਤੇ ਫਰਾਂਸੀਸੀ ਐਕਸਪੋਰਟ ਲਈ ਬਾਜ਼ਾਰ ਤੱਕ ਆਸਾਨ ਪਹੁੰਚ ਦੀ ਜਿਹੜੀ ਕੋਸ਼ਿਸ਼ ਕਰ ਰਿਹਾ ਹੈ। ਦੌਰੇ ਦੇ ਦੌਰਾਨ ਊਰਜਾ, ਖੁਰਾਕ ਉਦਯੋਗ ਅਤੇ ਹਵਾਬਾਜ਼ੀ ਖੇਤਰਾਂ 'ਚ ਕਈ ਸਮਝੌਤਿਆਂ ਉੱਤੇ ਦਸਤਖਤ ਜਿਹੜੇ ਨੇ ਹੋਣ ਦੀ ਉਮੀਦ ਹੈ। ਬੀਜਿੰਗ ਦੇ ਹਵਾਈ ਅੱਡੇ ਦੇ ਉੱਤੇ ਚੀਨੀ ਵਿਦੇਸ਼ ਮੰਤਰੀ ਵਾਂਗ ਯੀ ਨੇ ਵੀ ਉਹਨਾਂ ਦਾ ਸਵਾਗਤ ਕੀਤਾ ਹੈ, ਜਿਵੇਂ ਮੋਦੀ ਸਾਹਿਬ ਨੇ ਆਪਣੇ ਪੁਤਿਨ ਸਾਹਿਬ ਦਾ ਕੀਤਾ ਹੈ। ਆਪਣੇ ਸੋਸ਼ਲ ਮੀਡੀਆ ਅਕਾਊਂਟ ਕੋਲੋਂ ਪਬਲਿਕ ਟਰੰਪ ਸਾਹਿਬ ਨੇ ਇਹ ਜਿਹੜਾ ਬਿਆਨ ਦੇ ਦਿੱਤਾ, ਕਿਉਂਕਿ ਇੰਡੀਆ ਵਾਲੇ ਦੇ ਜਿਹੜੇ ਨੇ ਸੋਸ਼ਲ ਮੀਡੀਆ ਖਾਸ ਕਰ ਫੇਸਬੁੱਕ ਦੇ ਜਿਹੜੇ ਨੇ ਉਹ ਸਾਰੇ ਹੀ ਆਪਣੇ ਬਲੌਕ ਕਰਕੇ ਰੱਖਦੇ ਆ, ਭਾਈ ਦੇਖ ਨਹੀਂ ਸਕਦਾ ਕੋਈ ਵੀ। ਆਪਣੇ ਸੋਸ਼ਲ ਮੀਡੀਆ ਅਕਾਊਂਟ ਕਰੋ ਪਬਲਿਕ ਤੇ ਕਹਿੰਦੇ ਨੇ ਫਿਰ ਵੀਜ਼ਾ ਧਾਰਕਾਂ ਦੇ ਉੱਤੇ ਯੂਐਸ ਦੀ ਸਖਤੀ ਹੋਈ ਹੈ। ਅਮਰੀਕੀ ਸਰਕਾਰ ਨੇ H1B visa ਬਿਨੈਕਾਰਾਂ ਤੇ ਉਹਨਾਂ ਦੇ ਉੱਤੇ ਨਿਰਭਰ H4 visa ਧਾਰਕਾਂ ਲਈ ਜਾਂਚ ਦੇ ਉੱਤੇ ਤਸਦੀਕ ਪ੍ਰਕਿਰਿਆਵਾਂ ਨੂੰ ਸਖਤ ਕਰ ਦਿੱਤਾ ਹੈ। ਨਵੇਂ ਨਿਰਦੇਸ਼ਾਂ ਦੇ ਤਹਿਤ ਸਾਰੇ ਬਿਨੈਕਾਰਾਂ ਨੂੰ ਆਪਣੇ ਸੋਸ਼ਲ ਮੀਡੀਆ ਪ੍ਰੋਫਾਈਲ ਦੀ ਨਿੱਜਤਾ ਜਿਹੜੀ ਹੈ ਸੈਟਿੰਗਜ਼ ਜਨਤਕ ਪਬਲਿਕ ਰੱਖਣ ਦੇ ਲਈ ਕਿਹਾ ਗਿਆ। ਕਦੋਂ ਤੋਂ ਇਹ ਲਾਗੂ ਹੋਵੇਗਾ? ਵਿਦੇਸ਼ ਵਿਭਾਗ ਨੇ ਬੁੱਧਵਾਰ ਕੱਲ੍ਹ ਬੀਤੇ ਦੇ ਵਿੱਚ ਬਿਆਨ ਦਿੱਤਾ ਹੈ ਕਿ ਜਾਰੀ ਕੀਤੇ ਨਵੇਂ ਆਦੇਸ਼ ਦੇ ਵਿੱਚ ਕਿਹਾ ਕਿ 15 ਦਸੰਬਰ ਤੋਂ ਸਾਰੇ H1B ਬਿਨੈਕਾਰ ਜਿਹੜੇ ਨੇ ਉਹਨਾਂ ਦੇ ਉੱਤੇ ਉਹਨਾਂ ਦੇ ਆਸ਼ਰਿਤਾਂ ਦੀ ਆਨਲਾਈਨ ਮੌਜੂਦਗੀ ਦੀ ਸਮੀਖਿਆ ਕੀਤੀ ਜਾਏਗੀ। ਕਿਹੜੇ ਵੀਜ਼ੇ ਸ਼ਾਮਲ ਨੇ ਇਹਦੇ ਵਿੱਚ ਜਿਨ੍ਹਾਂ ਦੀ ਮੰਗ ਕੀਤੀ ਹੈ? ਇਸ ਤੋਂ ਪਹਿਲਾਂ ਵਿਦਿਆਰਥੀ ਵੀਜ਼ਾ FM ਅਤੇ exchange visitor visa J visa ਜਿਹੜਾ ਪਹਿਲਾਂ ਹੀ ਅਜਿਹੀ ਜਾਂਚ ਦੇ ਘੇਰੇ 'ਚ ਸਨ। ਹੁਣ ਇਸ ਦੇ ਵਿੱਚ ਜਿਹੜਾ ਜਾਂਚ ਦੇ ਦਾਇਰੇ ਦੇ ਵਿੱਚ H1B ਅਤੇ H4 visa ਤੱਕ ਵਧਾ ਦਿੱਤਾ ਗਿਆ। ਵਿਦੇਸ਼ ਵਿਭਾਗ ਨੇ ਇਸ ਜਾਂਚ ਨੂੰ ਸੁਖਾਲਾ ਬਣਾਉਣ ਦੇ ਲਈ ਸਾਰੇ H1B, H4, FM ਅਤੇ J visa ਬਿਨੈਕਾਰਾਂ ਨੂੰ ਆਪਣੇ ਸਾਰੇ ਸੋਸ਼ਲ ਮੀਡੀਆ ਪ੍ਰੋਫਾਈਲਾਂ ਦੀ ਜਿਹੜੀ ਹੈ ਨਿੱਜਤਾ ਸੈਟਿੰਗਜ਼ ਨੂੰ ਜਿਹੜਾ ਪਬਲਿਕ ਕਰਨ ਦੇ ਨਿਰਦੇਸ਼ ਦਿੱਤੇ ਨੇ। ਫਿਰ ਤੁਹਾਨੂੰ ਵੀਜ਼ਾ ਮਿਲੇਗਾ ਤੁਹਾਡੇ ਬਾਰੇ ਪਤਾ ਕਰਕੇ। ਰਾਸ਼ਟਰੀ ਸੁਰੱਖਿਆ ਦਾ ਮਾਮਲਾ ਦੱਸਿਆ। ਵਿਭਾਗ ਨੇ ਜ਼ੋਰ ਦੇ ਕੇ ਕਿਹਾ ਕਿ ਅਮਰੀਕੀ ਵੀਜ਼ਾ ਕੋਈ ਅਧਿਕਾਰ ਨਹੀਂ, ਸਗੋਂ ਇੱਕ ਵਿਸ਼ੇਸ਼ ਅਧਿਕਾਰ ਹੈ। ਰਾਸ਼ਟਰੀ ਸੁਰੱਖਿਆ ਦੇ ਹਿੱਤ ਦੇ ਵਿੱਚ ਉਪਲਬਧ ਸਾਰੀ ਜਾਣਕਾਰੀ ਦੀ ਵਰਤੋਂ ਕਰਕੇ ਬਿਨੈਕਾਰਾਂ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਂਦੀ ਹੈ। ਬਿਆਨ ਦੇ ਵਿੱਚ ਕਿਹਾ ਗਿਆ ਕਿ ਹਰ ਵੀਜ਼ਾ ਫੈਸਲਾ ਇੱਕ ਰਾਸ਼ਟਰੀ ਸੁਰੱਖਿਆ ਦਾ ਫੈਸਲਾ ਹੈ।
ਦੂਸਰੇ ਪਾਸੇ ਇਮੀਗ੍ਰੇਸ਼ਨ ਨਿਯਮਾਂ ਨੂੰ ਸਖਤ ਕਰਨਾ ਹੈ। ਇਹ ਕਦਮ ਟਰੰਪ ਪ੍ਰਸ਼ਾਸਨ ਵੱਲੋਂ ਇਮੀਗ੍ਰੇਸ਼ਨ ਨਿਯਮਾਂ ਨੂੰ ਸਖਤ ਕਰਨ ਦੀ ਤਾਜ਼ਾ ਕਾਰਵਾਈ ਹੈ। ਪ੍ਰਸ਼ਾਸਨ H-1B visa ਦੀ ਦੁਰਵਰਤੋਂ ਨੂੰ ਰੋਕਣ ਦੇ ਲਈ ਵਿਆਪਕ ਕਾਰਵਾਈ ਕਰ ਰਿਹਾ ਹੈ, ਜਿਸ ਦੀ ਵਰਤੋਂ ਵੱਡੇ ਪੱਧਰ ਦੇ ਉੱਤੇ ਤੇ ਅਮਰੀਕੀ ਤਕਨਾਲੋਜੀ ਕੰਪਨੀਆਂ ਵਿਦੇਸ਼ੀ ਪੇਸ਼ੇਵਰਾਂ ਨੂੰ ਨੌਕਰੀ ਦੇ ਉੱਤੇ ਰੱਖਣ ਦੇ ਲਈ ਕਰਦੀਆਂ ਨੇ। ਭਾਰਤ ਜਿਹੜਾ ਹੈ, ਭਾਰਤੀ ਪੇਸ਼ੇਵਰ ਖਾਸ ਕਰਕੇ ਤਕਨਾਲੋਜੀ ਕਰਮੀ ਅਤੇ ਡਾਕਟਰ H-1B ਵੀਜ਼ੇ ਦੇ ਸਭ ਤੋਂ ਵੱਡੇ ਲਾਭਪਾਤਰੀ ਜਿਹੜੇ ਦੱਸੇ ਜਾਂਦੇ ਹੈ। ਦੂਸਰੇ ਪਾਸੇ ਆਖਰੀ ਖਬਰ ਹੈ, ਮੌਤ ਦੇ ਤਾਂਡਵ ਦੀ ਤਿਆਰੀ ਕਰੀ ਬੈਠਾ ਸੀ 25 ਸਾਲਾ ਨੌਜਵਾਨ, US ਦੇ ਵਿੱਚ ਵੱਡੀ ਸਾਜ਼ਿਸ਼ ਜਿਹੜੀ ਹੈ ਨਾਕਾਮ ਕੀਤੀ ਗਈ ਹੈ। ਅਮਰੀਕਾ ਦੇ ਡੇਲਾਵੇਅਰ ਸੂਬੇ ਦੇ ਵਿੱਚ ਇੱਕ ਵੱਡੇ ਹਮਲੇ ਦੀ ਸਾਜ਼ਿਸ਼ ਸੁਰੱਖਿਆ ਏਜੰਸੀਆਂ ਨੇ ਨਾਕਾਮ ਕਰਦਿਆਂ ਡੇਲਾਵੇਅਰ ਯੂਨੀਵਰਸਿਟੀ ਦੇ 25 ਸਾਲ ਦੇ ਇੱਕ ਵਿਦਿਆਰਥੀ ਲੁਕਮਾਨ ਖਾਨ ਨੂੰ ਜਿਹੜਾ ਗ੍ਰਿਫਤਾਰ ਕੀਤਾ ਹੈ। ਲੁਕਮਾਨ ਪਾਕਿਸਤਾਨੀ ਮੂਲ ਦਾ ਨਾਗਰਿਕ ਹੈ ਤੇ ਬਚਪਨ ਤੋਂ ਹੀ ਅਮਰੀਕਾ ਦੇ ਵਿੱਚ ਰਹਿ ਰਿਹਾ ਹੈ। ਜਾਂਚ ਏਜੰਸੀਆਂ ਦਾ ਕਹਿਣਾ ਹੈ ਕਿ ਉਹ ਯੂਨੀਵਰਸਿਟੀ ਕੈਂਪ ਦੇ ਵਿੱਚ ਫਾਇਰਿੰਗ ਕਰਨ ਦੀ ਯੋਜਨਾ ਬਣਾ ਰਿਹਾ ਸੀ। ਪੁਲਿਸ ਨੇ ਉਸਦੇ ਕੋਲੋਂ ਇੱਕ ਨੋਟਬੁੱਕ ਵੀ ਬਰਾਮਦ ਕੀਤੀ ਹੈ, ਜਿਸ ਦੇ ਵਿੱਚ ਉਸਨੇ ਹਮਲੇ ਦੀ ਪੂਰੀ ਪਲੈਨਿੰਗ ਜਿਹੜੀ ਕੀਤੀ ਹੋਈ ਸੀ। ਇਸ ਨੋਟਬੁੱਕ ਦੇ ਵਿੱਚ ਹੋਰ ਜ਼ਿਆਦਾ ਹਥਿਆਰ ਕਿਵੇਂ ਇਕੱਠੇ ਕੀਤੇ ਜਾਣ, ਵਾਰਦਾਤ ਨੂੰ ਅੰਜਾਮ ਕਿਵੇਂ ਦਿੱਤਾ ਜਾਵੇ, ਪੁਲਿਸ ਅਤੇ FBI ਦੀ ਜਾਂਚ ਤੋਂ ਕਿਵੇਂ ਬਚਿਆ ਜਾਵੇ, ਡੇਲਾਵੇਅਰ ਯੂਨੀਵਰਸਿਟੀ ਦਾ ਨਕਸ਼ਾ, ਐਂਟਰੀ ਅਤੇ ਐਗਜ਼ਿਟ ਦੇ ਲੇਆਊਟ, ਇੱਕ ਪੁਲਿਸ ਅਧਿਕਾਰੀ ਦਾ ਨਾਂ ਵਰਗੀਆਂ ਜਾਣਕਾਰੀਆਂ ਦਰਜ ਕੀਤੀਆਂ ਹੋਈਆਂ ਸਨ। ਇਸ ਤੋਂ ਇਲਾਵਾ ਇਸ ਡਾਇਰੀ ਦੇ ਕਈ ਪੰਨਿਆਂ ਦੇ ਉੱਤੇ ਵਾਰ-ਵਾਰ ਲਿਖਿਆ ਹੋਇਆ ਸੀ, ਸਭ ਨੂੰ ਮਾਰ ਦਿਓ, ਸ਼ਹਾਦਤ ਸਭ ਤੋਂ ਵੱਡੀ ਚੀਜ਼ ਹੈ। ਇੱਕ ਰਿਪੋਰਟ ਦੇ ਅਨੁਸਾਰ ਗ੍ਰਿਫਤਾਰ ਹੋਣ ਦੇ ਬਾਅਦ ਵੀ ਲੁਕਮਾਨ ਖਾਨ ਨੇ ਪੁਲਿਸ ਦੇ ਸਾਹਮਣੇ ਕਿਹਾ ਕਿ ਸ਼ਹੀਦ ਹੋਣਾ ਸਭ ਤੋਂ ਮਹਾਨ ਕੰਮਾਂ ਦੇ ਵਿੱਚੋਂ ਇੱਕ ਹੈ। ਗ੍ਰਿਫਤਾਰੀ ਦੇ ਬਾਅਦ FBI ਨੇ ਉਸਦੇ ਵਿਲਮਿੰਗਟਨ ਸਥਿਤ ਘਰ ਦੇ ਵਿੱਚ ਛਾਪਾ ਮਾਰਿਆ, ਜਿੱਥੋਂ ਇੱਕ AR style rifle ਜਿਹੜੀ ਹੈ, ਯਾਨੀ ਕਿ ਰੈੱਡ ਡਾਟ ਸਕੋਪ ਦੇ ਨਾਲ ਇੱਕ ਗਲੋਕ ਪਿਸਤੌਲ ਜਿਹੜਾ ਜਿਸ ਦੇ ਉੱਤੇ ਨਜਾਇਜ਼ ਕਨਵਰਜਨ ਡਿਵਾਈਸ ਲੱਗਿਆ ਹੋਇਆ ਸੀ ਤੇ ਇਸ ਨੂੰ ਇੱਕ ਪੂਰੀ ਤਰ੍ਹਾਂ ਆਟੋਮੈਟਿਕ ਮਸ਼ੀਨ ਗਨ ਬਣਾਇਆ ਸੀ। 11 ਜਿਹੜੇ ਨੇ ਐਕਸਟੈਂਡਡ ਮੈਗਜ਼ੀਨ, ਘਾਤਕ ਜਿਹੜੇ ਨੇ ਹੋਲੋ ਪੁਆਇੰਟ ਗੋਲੀਆਂ ਤੇ ਬੁਲੇਟ ਪ੍ਰੂਫ ਜਿਹੜੇ ਜੈਕਟਾਂ ਬਰਾਮਦ ਕੀਤੀਆਂ ਗਈਆਂ। FBI ਦੇ ਮੁਤਾਬਕ ਉਸ ਦੇ ਕੋਲ ਰੱਖੇ ਸਾਰੇ ਹੀ ਹਥਿਆਰ ਨਾਜਾਇਜ਼ ਅਤੇ ਬਿਨਾਂ ਰਜਿਸਟ੍ਰੇਸ਼ਨ ਦੇ ਸਨ। ਜਾਂਚ ਏਜੰਸੀਆਂ ਦਾ ਕਹਿਣਾ ਹੈ ਕਿ ਲੁਕਮਾਨ ਖਾਨ ਜਿਹੜਾ ਹੈ ਡੇਲਾਵੇਅਰ ਯੂਨੀਵਰਸਿਟੀ ਦੇ ਵਿੱਚ ਮਾਸ ਸ਼ੂਟਿੰਗ ਦੀ ਪੂਰੀ ਤਿਆਰੀ ਕਰ ਚੁੱਕਿਆ ਸੀ। ਹਥਿਆਰਾਂ ਦਾ ਜ਼ਖੀਰਾ ਤੇ ਨੋਟਬੁੱਕ ਦੇ ਵਿੱਚ ਲਿਖੇ ਨਿਰਦੇਸ਼ ਦੱਸਦੇ ਨੇ ਕਿ ਇਹ ਹਮਲਾ ਕਦੇ ਵੀ ਹੋ ਸਕਦਾ ਸੀ, ਜਿਸ ਨੂੰ ਸਮੇਂ ਦੇ ਉੱਤੇ ਨਾਕਾਮ ਕਰ ਦਿੱਤਾ ਗਿਆ। ਫਿਲਹਾਲ ਲੁਕਮਾਨ ਖਾਨ ਜੇਲ੍ਹ ਦੇ ਵਿੱਚ ਹੈ ਤੇ FBI ਪੂਰੇ ਮਾਮਲੇ ਦੀ ਜਿਹੜੀ ਗਹਿਰਾਈ ਦੇ ਨਾਲ ਜਾਂਚ ਦੇ ਵਿੱਚ ਲੱਗੀ ਹੋਈ ਹੈ। ਜੀ ਦੋਸਤੋ, ਇਹ ਸਨ ਜੀ ਦੇਸ਼ ਦੇ ਦੀਆਂ ਖਬਰਾਂ।